Karan Aujla ji, welcome to India.
Thank you, thank you. Panga ਆ ਰਹੀ ਹੈ ਜੀ।
Panga ਆ ਰਹੀ ਹੈ 23 ਨੂੰ, ਹਾਂ, 23 ਨੂੰ ਟ੍ਰੇਲਰ ਆ ਰਿਹਾ।
ਵਧਾਈਆਂ ਜੱਸੀ ਵੀਰੇ।
Thank you so much ਕਰਨੇ, thank you so much and Thank you.
and ਹੋਣ ਵਾਲਾ ਜੀ ਐਂਡ। ਖਤਮ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Dainik Savera ਟੀਵੀ ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਗਾਇਕ ਤੇ ਐਕਟਰ Jassie Gill ਦੀ। ਜੀ ਹਾਂ, Jassie Gill ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਵੀਡੀਓ ਨੂੰ ਸ਼ੇਅਰ ਕੀਤਾ ਹੈ, ਜਿਸ ਵਿੱਚ ਉਹਨਾਂ ਨੇ ਰਿਵੀਲ ਕਰ ਦਿੱਤਾ ਹੈ ਕਿ ਉਹਨਾਂ ਦੀ ਫਿਲਮ ਪੰਗਾ ਦਾ ਟ੍ਰੇਲਰ 23 ਤਰੀਕ ਨੂੰ, ਯਾਨੀ ਕਿ ਅੱਜ ਦੇ ਦਿਨ ਰਿਲੀਜ਼ ਹੋਣ ਜਾ ਰਿਹਾ ਹੈ ਤੇ ਉਹਨਾਂ ਦੇ ਨਾਲ ਇਸ ਫਿਲਮ 'ਚ ਉਹਨਾਂ ਦਾ ਸਾਥ ਦੇ ਰਹੀ ਹੈ ਬਾਲੀਵੁੱਡ ਦੀ ਰਿਵਾਲਵਰ ਰਾਣੀ ਕੰਗਨਾ ਰਣੌਤ ਤੇ ਬੋਲਡ ਗਰਲ ਰੀਚਾ ਚੱਢਾ। ਤੁਹਾਨੂੰ ਦੱਸ ਦਈਏ ਕਿ Jassie Gill ਨੇ ਆਪਣੇ ਇਸ ਵੀਡੀਓ ਦੇ ਵਿੱਚ ਇਹ ਵੀ ਰਿਵੀਲ ਕੀਤਾ ਕਿ Karan Aujla ਉਹਨਾਂ ਦੀ ਕਿਸ ਤਰ੍ਹਾਂ ਤਾਰੀਫ ਕਰਦੇ ਦਿਖਾਈ ਦੇ ਰਹੇ ਹੈ। ਤੁਸੀਂ ਵੀ ਦੇਖੋ ਕੀ ਕਿਹਾ Karan Aujla ਨੇ Jassie Gill ਦੀ ਤਾਰੀਫ ਦੇ ਵਿੱਚ ਇਸ ਵੀਡੀਓ ਦੇ ਵਿੱਚ।
Karan Aujla ji, welcome to India.
Thank you, thank you. Panga ਆ ਰਹੀ ਹੈ ਜੀ।
Panga ਆ ਰਹੀ ਹੈ 23 ਨੂੰ, ਹਾਂ, 23 ਨੂੰ ਟ੍ਰੇਲਰ ਆ ਰਿਹਾ।
ਵਧਾਈਆਂ ਜੱਸੀ ਵੀਰੇ।
Thank you so much ਕਰਨੇ, thank you so much and Thank you.
and ਹੋਣ ਵਾਲਾ ਜੀ ਐਂਡ। ਖਤਮ, ਫਿਨਿਸ਼। ਇੱਧਰ ਬਿਜ਼ਨਸ।
ਇੱਧਰ ਵੀ ਬਾਬਾ ਜੀ ਫਿਲਮ ਚੱਲਨੇ ਓਏ, ਇਹਨਾਂ ਦਾ ਡੈਬਿਊ ਹੋ ਰਿਹਾ ਫੁੱਲ ਔਨ। ਹਾਂਜੀ, ਕੀ ਕੀ ਕਹਿਣਾ ਚਾਹੋਗੇ?
ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਜੀ, ਤੇ ਤੁਸੀਂ ਮੇਰਾ ਡਾਇਲੌਗ ਤਾਂ ਦੇਖਿਓ ਨਿੱਕਾ ਜਿਹਾ, ਪਰ ਫਿਲਮ ਵਿੱਚ ਬਹੁਤ।
ਕਿੱਦਾਂ ਵੀਰੇ, ਕੀ ਹਾਲ ਹੈ? ਠੀਕ ਹੋ?
ਹਾਂਜੀ।
ਕੀ ਕਹਿੰਦੀ ਇੰਡੀਆ ਦੀ ਠੰਡ?
ਇੰਡੀਆ ਠੰਡ ਬਹੁਤ, ਧੁੰਦ ਪਈ ਜਾਂਦੀ।
ਇੰਡੀਆ ਦੀ ਠੰਡ ਆ ਦੱਸੂਗਾ। ਇੱਥੇ ਵੀ ਇਹੀ ਕੰਮ ਕਰਦਾ, ਆਪਣੇ ਹੀਟ ਨਹੀਂ ਹੈਗੀ ਇੱਥੇ। ਚਲ welcome bro.
ਵਧਾਈਆਂ ਵੀਰੇ।
ਬਹੁਤ ਘੈਂਟ ਯਾਰ, ਤੇਰਾ ਚਿੱਟਾ ਕੁੜਤਾ ਗਾਣਾ ਬਹੁਤ ਸੋਹਣਾ ਕਰਨੇ।
ਬਾਤ ਹੈ, thank you ਵੀਰੇ।
ਓਕੇ, ਵੀ ਸਾਰੇ ਪਹੁੰਚੇ ਕੈਨੇਡਾ ਤੋਂ।
ਤਾਂ ਦੇਖਿਆ ਤੁਸੀਂ ਕਿੱਦਾਂ Karan Aujla ਨੇ Jassie Gill ਦੀ ਐਕਟਿੰਗ ਨੂੰ ਖੂਬ ਪਸੰਦ ਕੀਤਾ ਹੈ ਤੇ ਤੁਹਾਨੂੰ ਕਿੰਨੀ ਕੁ ਉਡੀਕ ਹੈ Jassie Gill ਦੀ ਇਸ ਫਿਲਮ ਪੰਗਾ ਦੀ, ਸਾਨੂੰ ਜ਼ਰੂਰ ਦੱਸੋ ਨੀਚੇ ਦਿੱਤੇ ਗਏ ਕਮੈਂਟ ਬਾਕਸਸ ਦੇ ਵਿੱਚ। ਤੇ ਹੋਰ ਨਵੀਆਂ ਤੇ ਲੇਟੈਸਟ ਅਪਡੇਟਸ ਲਈ ਤੁਸੀਂ ਜੁੜੇ ਰਹਿਣਾ Dainik Savera ਟੀਵੀ ਦੇ ਨਾਲ ਤੇ ਐਂਟਰਟੇਨਮੈਂਟ ਦੀਆਂ ਹੋਰ ਖਬਰਾਂ ਲਈ ਜ਼ਰੂਰ ਸਬਸਕ੍ਰਾਈਬ ਕਰੋ ਸਾਡਾ YouTube channel Savera Star Talks.
ਤੁਹਾਡਾ ਕੈਨੇਡਾ ਤੋਂ ਵੀਜ਼ਾ ਰਿਫਿਊਜ਼ ਹੈ। ਇਹ ਵੀਜ਼ਾ ਰਿਫਿਊਜ਼ ਹੁੰਦਾ ਕੋਰਸ ਦੀ ਗਲਤ ਚੋਣ ਦੇ ਨਾਲ। ਜੇਕਰ ਦੁਬਾਰਾ ਅਪਲਾਈ ਕਰਨਾ ਚਾਹੁੰਦੇ ਹੋ, ਸਾਨੂੰ ਇਸ ਨੰਬਰ ਤੇ WhatsApp ਕਰੋ ਔਰ ਆਪਣਾ ਕੈਨੇਡਾ ਜਾਣ ਦਾ ਸੁਪਨਾ ਸਾਕਾਰ ਕਰੋ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। 51 ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, PR, lottery ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲਾਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।